ਓਹ, ਕੀ ਹਾਲ ਆ ਮਿਸਤਰੀ ਸਾਹਿਬ ਜੀ?
ਉਹ ਵਧੀਆ ਵਧੀਆ ਧੀਰੇ, ਠੰਡ ਹੀ ਬਹੁਤ ਆ ਯਾਰ।
ਠੰਡ ਤਾਂ ਮੰਨੋ ਨਾ ਪੁੱਤਾਂ ਦੀ ਵੇਦੀ ਲੰਘਦੀ ਐ। ਤੇ ਆ ਫੜੋ ਚਾਹ, ਤੇ ਮੈਨੂੰ ਐਂ ਦੱਸੋ ਵੀ ਅੱਜ ਦੀ ਕੀ ਚਾਲ ਐ?
ਚਾਲ ਬਸ ਇਹੀ, ਅੱਜ ਤੇਰਾ ਡਿਜ਼ਾਈਨ ਜਿਹਾ ਰਹਿ ਗਿਆ ਥੋੜਾ ਜਿਹਾ ਪਲਾਸਟਰ ਕਰਨ ਵਾਲਾ, ਉਦੋਂ ਬਾਅਦ ਬਾਥਰੂਮ ਪਲਾਸਟਰ ਕਰਨ ਲੱਗਦੇ ਆ।
ਨਾ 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 ਨਾ, ਆਪਾਂ ਬਾਥਰੂਮ ਨਹੀਂ ਪਲਾਸਟਰ ਕਰਨਾ, ਇਹ ਤਾਂ ਬਾਈ ਮੈਂ ਢਾਉਣਾ ਹੈ।
ਕਿਉਂ ਢਾਉਣਾ ਕਾਹਤੋਂ ਆ?
ਬਾਈ ਤੈਨੂੰ ਪਤਾ ਮੈਨੂੰ 15-20 ਦਿਨ ਹੋਏ ਕੰਮਾਂ ਕਾਰਾਂ 'ਚ, ਮੈਥੋਂ ਤਾਂ ਬਾਬੇ ਕੋਲੇ ਜਾਇਆ ਹੀ ਨਹੀਂ ਗਿਆ। ਮੈਂ ਕੱਲ ਵਾਸਤੂ ਸ਼ਾਸਤਰ ਵਾਲੇ ਬਾਬੇ ਕੋਲੇ ਗਿਆ, ਜਦੋਂ ਉਹਨੂੰ ਮੈਂ ਵਿਖਾਇਆ ਘਰ ਦਾ ਨਕਸ਼ਾ, ਉਹ ਆਂਹਦਾ ਤੂੰ ਤਾਂ ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਟੋਟਲੀ ਗਲਤ ਚੱਲੀ ਜਾਂਦਾ, ਤੇਰੇ ਬਾਥਰੂਮ ਦਾ ਮੂੰਹ ਛਿਪਦੇ ਵਾਲੇ ਪਾਸੇ ਨੂੰ ਹੋਣਾ ਚਾਹੀਦਾ ਤੇ ਤੂੰ ਚੜ੍ਹਦੇ ਵਾਲੇ ਪਾਸੇ ਨੂੰ ਕਰੀ ਬੈਠਾ। ਮੈਂ ਤਾਂ ਬਾਈ ਹੁਣ ਇਹ ਢਾਹ ਕੇ ਤੇ ਆਪਾਂ ਬਾਥਰੂਮ ਉਧਰ ਪਾਉਣਾ ਇਹ।
ਓਏ ਧੀਰੇ, ਸਾਰਾ ਪਖੰਡਵਾਦ ਹੁੰਦਾ ਯਾਰ, ਬਾਬਿਆਂ 'ਚ ਕੀ ਰੱਖਿਆ ਯਾਰ, ਮਸਾਂ ਤੂੰ ਇੱਕ ਵਾਰੀ ਪਾਇਆ, ਲੱਖ 1.5 ਲੱਖ ਰੁਪਈਆ ਖਰਚਾ ਕੀਤਾ ਇਹ ਤੇ ਯਾਰ।
ਉਹ ਬਾਈ ਤੂੰ ਲੱਖ 1.5 ਲੱਖ ਦੀ ਗੱਲ ਕਰਦਾ, ਬਾਬਾ ਆਂਹਦਾ ਜੇ ਤੂੰ ਨਾ ਮੇਰੀ ਮੰਨੀ ਤੇਰਾ 15-20 ਲੱਖ ਰੁਪਈਏ ਦਾ ਨੁਕਸਾਨ ਹੋਊਗਾ। ਬਾਕੀ ਦੂਜੀ ਗੱਲ, ਉਹ ਆਂਹਦਾ ਤੇਰੇ ਕੋਲੇ ਲਕਸ਼ਮੀ ਨਹੀਂ ਖੜਨੀ ਘਰੇ ਜੇ ਤੂੰ ਨਾ ਚੱਲਿਆ ਵਾਸਤੂ ਸ਼ਾਸਤਰ ਦੇ ਹਿਸਾਬ ਨਾਲ, ਤੇ ਨਾ ਹੀ ਬਾਈ ਉਹ ਆਂਹਦਾ ਭੈਤਾ ਰਵੇ, ਆਪਾਂ ਤਾਂ ਢਾਉਣਾ ਹੀ ਢਾਉਣਾ ਇਹ।
ਮਰਜ਼ੀ ਆ ਤੇਰੀ ਭਰਾਵਾ, ਮੈਂ ਤਾਂ ਦਿਹਾੜੀ ਲੈਣੀ ਆ, ਮੇਰੇ ਕੰਨੋਂ ਜਿੱਥੇ ਮਰਜ਼ੀ ਪਵਾ ਲਾ ਢਵਾ ਕੇ।
ਨਹੀਂ ਨਹੀਂ, ਮੈਂ ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਹੀ ਚੱਲਣਾ ਵੀਰੇ। ਓਏ ਐਂ ਬੌਕਰ ਨਾ ਟਰਾਲੀ ਦਾ ਰੰਗ ਪੱਟਣ ਵਾਲਿਆ, ਐਂ ਕਰ ਸੱਬਲ ਚੱਕ ਤੇ ਆ ਸਿੱਟ ਬਾਥਰੂਮ ਜਾਂ ਥੱਲੇ ਮਾਰ ਕੇ ਸੱਬਲਾਂ।
ਸਿੱਟ ਦਿੰਨੇ ਆਪਾਂ ਤਾਂ ਹੁਕਮ ਦੇ ਭੱਬੂਆ, ਹੁਣ ਸਿੱਟ ਦਿੰਨੇ ਆ ਤਾਂ।
ਚੱਲ ਚੱਲ ਕੇਰਾਂ। ਇੱਥੇ ਕੀ ਪਾਈ ਜਾਂਦਾ ਓਏ?
ਓਏ ਇੱਥੇ ਨਾ ਚੁੱਲ੍ਹਾ ਚੌਂਤਰਾ ਜਿਹਾ ਬਣਾਉਣੇ ਆ, ਮੈਂ ਕਿਹਾ ਚਾਰ ਕੁ ਚਾਦਰਾਂ ਤਾਂ ਪਾ ਦਿਆਂਗੇ, ਮੀਂਹ ਕਣੀ ਚ ਸੌਖਾ ਹੋ ਜਾਂਦਾ। ਉੱਥੇ ਪਤਾ ਕੀ ਸੀ, ਕੰਧਾਂ ਕਾਲੀਆਂ ਹੁੰਦੀਆਂ ਧੂਏ ਨਾਲ ਯਾਰ।
ਆਹੋ ਨਹੀਂ, ਊਂ ਘਰ ਤਾਂ ਤੇਰਾ ਸੋਹਣਾ ਬਣ ਗਿਆ, ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਪਾਇਆ ਹੋਣਾ।
ਉਹ ਕਿਹੜਾ ਵਾਸਤੂ ਸ਼ਾਸਤਰ, ਮੈਂ ਤਾਂ ਆਪਦੇ ਹਿਸਾਬ 'ਚ ਨਹੀਂ ਬਣਾ ਕੇ ਪਾਤਾ ਬਸ ਨਕਸ਼ਾ ਜਿਹਾ।
ਯਾਰ ਊਂ ਤਾਂ ਤੂੰ ਪੜ੍ਹਿਆ ਲਿਖਿਆ ਬਹੁਤ ਹੈ, ਪਰ ਅਕਲ ਤੇਰੀ ਨਾ ਜਮਾਂ ਗੱਟਿਆਂ ਜਾ।
ਕਿਉਂ, ਕੀ ਗੱਲ ਹੋ ਗਈ ਓਏ?
ਅੱਜ ਕੱਲ ਬਾਈ ਜੀ ਵਾਸਤੂ ਸ਼ਾਸਤਰ ਦਾ ਜ਼ਮਾਨਾ ਹੈ ਤੇ ਤੂੰ ਤਾਂ ਵਾਸਤੂ ਸ਼ਾਸਤਰ ਦੇ ਬਾਈ ਬਿਲਕੁਲ ਉਲਟ ਚੱਲੀ ਜਾਂਦਾ। ਜਿਹੜਾ ਬੰਦਾ ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਨਹੀਂ ਚੱਲਦਾ, ਨਾ ਬਾਈ ਜੀ ਉਹਦੇ ਕੋਲੇ ਪੈਸਾ ਖੜੇ, ਨਾ ਭੈਤਾ ਰਵੇ। ਮੁੱਕਦੀ ਗੱਲ ਤਾਂ ਇਹ ਆ ਯਾਰ, ਲਕਸ਼ਮੀ ਰੁੱਸ ਜਾਂਦੀ ਆ।
ਓਏ ਐਵੇਂ ਮਰੀ ਜਾਣਾ, ਤੂੰ ਕਿਹੜਾ ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਘਰ ਪਾਇਆ ਹੋਊ ਯਾਰ?
<laughs> ਮੇਰੀ ਗੱਲ ਕਰਦਾ, ਮੇਰਾ ਘਰ ਤਾਂ ਬਾਈ ਜੀ ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਪਾਇਆ ਹੀ ਸੀ। ਕੰਧ ਕੱਢ ਕੇ ਬਾਥਰੂਮ ਵੀ ਪਾਏ ਵੇ ਸੀ, ਕੱਲੀ ਟੁਕੜੀ ਲਾਉਣ ਵਾਲੀ ਰਹਿੰਦੀ ਸੀ। ਤੇ ਜਦੋਂ ਬਾਈ ਮੈਂ ਗਿਆ ਬਾਬੇ ਵਾਸਤੂ ਸ਼ਾਸਤਰ ਵਾਲੇ ਕੋਲੇ, ਉਹਨੂੰ ਸਮਝਾਇਆ ਮੈਂ ਘਰ ਦਾ ਨਕਸ਼ਾ, ਉਹ ਗਰਮ ਹੋ ਗਿਆ, ਆਂਹਦਾ ਤੂੰ ਤਾਂ ਟੋਟਲੀ ਵਾਸਤੂ ਸ਼ਾਸਤਰ ਦੇ ਉਲਟ ਚੱਲੀ ਜਾਂਦਾ। ਜਿਹੜਾ ਤੇਰਾ ਬਾਥਰੂਮ ਹੈ, ਇਹਦਾ ਮੂੰਹ ਛਿਪਦੇ ਵਾਲੇ ਪਾਸੇ ਚਾਹੀਦਾ। ਬਾਈ ਜੀ ਮੈਂ ਖੜੇ ਪੈਰ ਬਾਥਰੂਮ ਢਵਾ ਕੇ ਚੜ੍ਹਦੇ ਵਾਲੇ ਪਾਸੋਂ ਛਿਪਦੇ ਵਾਲੇ ਪਾਸੇ ਮੂੰਹ ਕੀਤਾ। ਦੂਜੀ ਗੱਲ ਬਾਈ ਜੀ, ਮੈਂ ਤਾਂ ਚੁੱਲ੍ਹਾ, ਪਸ਼ੂਆਂ ਵਾਲੀ ਖੁਰਨੀ ਤੇ ਤੂੜੀ ਵਾਲਾ ਕਮਰਾ ਵੀ ਟੋਟਲੀ ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਪਾਇਆ ਵਾ, ਤੇ ਤੂੰ ਤਾਂ ਸਾਰਾ ਕੁਝ ਹੀ ਗਲਤ ਪਾਈ ਬੈਠਾ।
ਓਏ ਹੁਣ ਇਹਨੂੰ ਕਿਹੜਾ ਮੈਂ ਢਾਹ ਕੇ ਪਾਉਣ ਲੱਗਾ ਯਾਰ, ਜਿਹੜਾ ਕੁਝ ਹੋਣਾ ਸੀ ਹੋ ਗਿਆ, ਤੂੰ ਦੱਸ ਇੱਧਰ ਕਿਵੇਂ ਗੇੜੇ ਮਾਰੇ?
ਉਹ ਮੈਂ ਤਾਂ ਐਂ ਕਹਿੰਦਾ ਸੀਗਾ ਵੀ ਠੰਡ ਜੀ ਬਾਹਲੀ ਆ, 100 ਕੁ ਰੁਪਈਆ ਉਧਾਰਾ ਦੇ ਦੇ, ਪੈਗ ਹੀ ਲਾ ਲਾਂਗੇ।
ਨਾ ਤੂੰ ਤਾਂ ਸਾਰਾ ਘਰ ਹੀ ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਪਾਇਆ, ਫਿਰ ਤੇਰੀ ਲਕਸ਼ਮੀ ਕਾਹਤੋਂ ਰੁੱਸ ਗਈ ਜਿਹੜਾ 100 ਰੁਪਈਆ ਮੰਗਣਾ ਇੱਧਰ ਨੂੰ ਆ ਗਿਆ? ਉਹ ਮੰਗਦਾ ਤੂੰ 100-100 ਰੁਪਈਆ ਫਿਰਦਾ ਤੇ ਸਲਾਹਾਂ ਐ ਦੇਣਾ ਕਿ ਜੋ ਵੱਡਾ ਪ੍ਰਾਪਰਟੀ ਐਡਵਾਈਜ਼ਰ ਹੁੰਦਾ।